ਫੂਲਕਾ ਸਾਹਿਬ ਨੇ ਬਹੁਤ ਵਧੀਆ ਜਿਹੜਾ ਵਾ ਕਦਮ ਚੁੱਕਿਆ ਵਾ, ਅਸੀਂ ਉਹਦਾ ਸਵਾਗਤ ਕਰਦੇ ਹਾਂ ਔਰ ਉਹਦਾ ਸਵਾਗਤ ਕਰਦੇ ਹਾਂ ਔਰ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਇਹ ਬਿਲਕੁਲ ਗੱਲ ਠੀਕ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਰਾਜਸੀਕਰਨ ਜਿਹੜਾ ਉਹ badal ਕੰਪਨੀ ਨੇ ਕਰ ਲਿਆ ਸੀਗਾ ਤੇ ਅਸੀਂ ਹਰ ਹਾਲਤ ਦੇ ਵਿੱਚ ਉਹਨਾਂ ਦਾ ਸਾਥ ਦੇ ਕੇ ਇਹ ਚਾਹਾਂਗੇ ਕਿ ਇਹ ਉੱਥੇ ਕੋਈ ਰਾਜਨੀਤੀ ਜਿਹੜੀ ਆ ਨਾ ਹੋ ਸਕੇ ਸ਼੍ਰੋਮਣੀ ਕਮੇਟੀ 'ਚ।
ਅਸੀਂ ਫੂਲਕਾ ਸਾਹਿਬ ਦਾ ਜੋ ਮਿਸ਼ਨ ਆ, ਸਾਡਾ ਵੀ ਉਹੀ ਮਿਸ਼ਨ ਆ ਕਿ ਤੁਹਾਨੂੰ ਸਾਰਿਆਂ ਨੂੰ ਪਤਾ। ਜਦੋਂ ਮਿਸ਼ਨ ਇੱਕ ਹੋਵੇ, ਫਿਰ ਇੱਕ ਦੂਜੇ ਦਾ ਸਾਥ ਦੇਈਦਾ। ਫੂਲਕਾ ਸਾਹਿਬ ਦਾ shromni akali dal taksali ਪੂਰਾ ਸਾਥ ਦੇਵੇਗਾ ਤੇ ਜਿੱਥੇ ਕਿਤੇ ਉਹਨਾਂ ਦੇ ਸਾਥ ਦੀ ਲੋੜ ਹੋਈ, ਅਸੀਂ ਉਹਨਾਂ ਨੂੰ ਰਿਕੁਐਸਟ ਵੀ ਕਰਾਂਗੇ ਸਾਡਾ ਸਾਥ ਦਿਓ।
ਸੇਖਵਾਂ ਸਾਹਿਬ, ਜਿਹੜਾ ਆਲ ਇੰਡੀਆ ਗੁਰਦੁਆਰਾ ਐਕਟ ਹੈ, ਉਹਦੇ ਅੰਡਰ ਜਿਸ ਵੇਲੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਨੀਆਂ ਪੈਂਦੀਆਂ ਤਾਂ ਇੱਕ ਜਥੇਬੰਦੀ ਖੜੀ ਕਰਨੀ ਪੈਂਦੀ ਹੈ। ਜਿਹੜੀ ਫੂਲਕਾ ਸਾਹਿਬ ਨੇ ਜਥੇਬੰਦੀ ਖੜੀ ਕੀਤੀ ਹੈ, ਕੀ ਤੁਸੀਂ ਉਹਦੇ ਨਾਲ ਜਾ ਕੇ ਫਿਰ ਰਲੋਗੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜਦੋਂ ਲੜਨੀਆਂ?
ਪਹਿਲੀ ਗੱਲ, ਤੁਸੀਂ ਥੋੜੀ ਜਿਹੀ ਸੋਧ ਕਰ ਲਓ ਆਪਣੇ ਕੁਐਸਚਨ 'ਚ।
ਦੱਸੋ।
ਜਿਹੜਾ ਐਕਟ ਬਣਿਆ ਹੋਇਆ, ਉਹ ਗੁਰਦੁਆਰਾ ਐਕਟ 1925 ਆ, ਆਲ ਇੰਡੀਆ ਗੁਰਦੁਆਰਾ ਐਕਟ ਨਹੀਂ, ਜਿਵੇਂ ਕਿ ਤੁਸੀਂ ਕਿਹਾ ਆ।
ਮੰਨ ਲਿਆ। ਨਹੀਂ, ਆਲ ਇੰਡੀਆ ਦਾ ਤਾਂ ਹਜੇ ਪ੍ਰਪੋਜ਼ਲ ਚੱਲ ਰਿਹਾ।
ਹਾਂ, ਮੈਂ ਉਹੀ ਗੱਲ ਕਹਿ ਰਿਹਾ, ਤੁਸੀਂ ਆਲ ਇੰਡੀਆ ਕਿਹਾ ਨਾ, ਮੈਂ ਕਿਹਾ ਮੈਂ ਉਹਨੂੰ ਥੋੜਾ ਜਿਹਾ ਕਲੈਰੀਫਾਈ ਕਰ ਦਿਆਂ। ਦੂਸਰੀ ਗੱਲ ਇਹ ਆ ਕਿ ਸਾਡੀ ਪਾਰਟੀ ਦੀ ਅਜੇ ਰਜਿਸਟ੍ਰੇਸ਼ਨ ਹੋ ਰਹੀ ਆ।
ਜੀ।
ਇੱਕ ਦੂਜੇ ਦਾ ਸਾਥ ਲੈਣਾ ਦੇਣਾ ਜਿਹੜਾ ਆ, ਉਹ ਤੈਅ ਆ। ਜਿਹੜੀਆਂ ਕੋਈ ਕਾਨੂੰਨੀ ਅੜਚਣਾ ਇਹਦੇ 'ਚ ਹੋਣਗੀਆਂ, ਉਹ ਅਸੀਂ ਪੈ ਲੈ ਕੇ ਦੂਰ ਕਰਾਂਗੇ। ਜਿਹੜੀ ਗੱਲ ਹੁਣ ਤੁਸੀਂ ਕੀਤੀ ਆ, ਕੁਦਰਤੀ ਤੁਸੀਂ ਗੱਲ ਕਰਤੀ ਆ, ਮੈਂ ਉਹਨੂੰ ਥੋੜਾ ਜਿਹਾ ਐਲੈਬੋਰੇਟ ਕਰਕੇ ਦੱਸ ਦਿਆਂ ਕਿ ਜਦੋਂ ਦਾ 1925 ਦਾ ਐਕਟ, ਗੁਰਦੁਆਰਾ ਐਕਟ ਬਣਿਆ ਆ, ਸਿੱਖਾਂ ਦੀ ਉਦੋਂ ਦੀ ਮੰਗ ਆ ਵੀ ਸਾਨੂੰ ਇਹ ਮਨਜ਼ੂਰ ਨਹੀਂ, ਸਾਨੂੰ ਆਲ ਇੰਡੀਆ ਗੁਰਦੁਆਰਾ ਐਕਟ ਚਾਹੀਦਾ ਆ।
ਜੀ। ਜੀ। ਉਹਦੇ ਤਾਂ ਤਿੰਨ ਚਾਰ ਖਰੜੇ ਚਲੇ ਵੀ ਗਏ ਦੁਬਾਰਾ ਫਿਰ।
ਚਲੇ ਵੀ ਗਏ, ਲੇਕਿਨ ਕਿਉਂ ਨਹੀਂ ਹੁਣ ਤੱਕ ਬਣਿਆ? ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਦੋਂ ਅਸੀਂ badal ਸਾਹਿਬ ਦੇ ਨਾਲ ਸਾਂ, ਮੈਂ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਆ, ਮੈਂ ਉਹਨਾਂ ਨੂੰ ਬਹੁਤ ਵਾਰੀ ਇਹ ਗੱਲ ਕਹੀ ਕਿ ਸਾਨੂੰ ਇਸ ਐਕਟ ਨਾਲ ਸਿੱਖਾਂ ਦੀ ਉਹ ਸ਼ਾਨ ਨਹੀਂ ਬਣਦੀ ਜਿੰਨੀ ਸ਼ਾਨ ਆਲ ਇੰਡੀਆ ਗੁਰਦੁਆਰਾ ਐਕਟ ਬਣਨ ਤੋਂ ਬਾਅਦ ਬਣਨੀ ਆ, ਕਿਉਂਕਿ ਆਲ ਇੰਡੀਆ ਦੇ ਸਾਰੇ ਗੁਰਦੁਆਰੇ ਉਹਦੇ ਅੰਡਰ ਆਉਣੇ ਨੇ।
ਜੀ।
ਹੁਣ ਜਿਹੜੇ ਤਿੰਨ ਤਖਤ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ 1925 ਦੇ ਐਕਟ 'ਚ ਆਉਂਦੇ ਆ, ਲੇਕਿਨ ਜਿਹੜੇ ਦੋ ਤਖਤ ਨੇ, ਪਟਨਾ ਸਾਹਿਬ ਤੇ ਹਜੂਰ ਸਾਹਿਬ, ਉਹ ਇਹਦੇ ਤੋਂ ਬਾਹਰ ਨੇ। ਇਸ ਕਰਕੇ ਸਾਰਿਆਂ ਦੀ ਜਿਹੜੀ ਮਰਿਆਦਾ ਉਹ ਇੱਕ ਨਹੀਂ ਹੋਈ, ਜਿਹਦੇ ਨਾਲ ਬੜਾ ਵੱਡਾ ਸਾਡਾ ਕੌਮੀ ਨੁਕਸਾਨ ਹੋਇਆ ਆ। ਜੇ ਆਲ ਇੰਡੀਆ ਗੁਰਦੁਆਰਾ ਐਕਟ ਬਣ ਜਾਂਦਾ ਤੇ ਇਹ ਸਾਰੀ ਮਰਿਆਦਾ ਵੀ ਇੱਕ ਹੋ ਜਾਂਦੀ ਆ। ਇਹਦੇ ਨਾਲ ਡੇਰਾਵਾਦ ਜਿਹੜਾ ਉਹ ਖਤਮ ਹੁੰਦਾ ਆ। ਲੇਕਿਨ ਮੈਂ ਜਿਹੜੀ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਉਹ ਇਹ ਕਿ ਜਦੋਂ ਮੈਂ ਇਹ ਗੱਲ ਕਹੀ, ਜਦੋਂ ਹਰਿਆਣਾ ਦੀ ਵੱਖਰੀ ਕਮੇਟੀ, ਤੁਸੀਂ ਉੱਥੇ ਸੋ ਉਸ ਵੇਲੇ, ਮੈਂ ਬਾਦਲ ਸਾਹਿਬ ਨੂੰ ਕਿਹਾ ਵੀ ਇਹਦਾ ਹੱਲ ਇੱਕੋ ਹੀ ਆ, ਆਲ ਇੰਡੀਆ ਗੁਰਦੁਆਰਾ ਐਕਟ।
ਆ ਵੱਖਰੀ ਕਮੇਟੀ ਦਾ ਰੌਲਾ ਪਿਆ, ਹਾਂ ਰੌਲਾ ਪਿਆ,
ਮੈਨੂੰ ਕਹਿਣ ਲੱਗੇ ਸਾਡੇ ਕੋਲ ਤੇ ਜਿਹੜੇ ਪੰਜਾਬ ਦੇ ਮੈਂਬਰ ਬਣਦੇ ਆ ਉਹ ਹੀ ਸਾਹਮਣੇ ਔਖੇ ਹੋ ਜਾਂਦੇ ਆ, ਤੇ ਜੇ ਆਲ ਇੰਡੀਆ ਗੁਰਦੁਆਰਾ ਐਕਟ ਬਣ ਗਿਆ ਤੇ ਬਾਹਰਲੀਆਂ ਸਟੇਟਾਂ ਚੋਂ ਵੀ ਓਨੇ ਮੈਂਬਰ ਬਣ ਜਾਣੇ ਆ, ਤੇ ਸਾਡਾ ਕੰਟਰੋਲ ਨਹੀਂ ਰਹਿਣਾ ਸ਼੍ਰੋਮਣੀ ਕਮੇਟੀ ਤੇ।
ਉਹੀ ਵੀ ਸਾਹਮਣੇ
ਤੇ ਜੇ ਸਾਡਾ ਸ਼੍ਰੋਮਣੀ ਕਮੇਟੀ ਤੇ ਕੰਟਰੋਲ ਨਾ ਰਿਹਾ ਤੇ ਆਪਣਾ ਅਕਾਲੀ ਦਲ ਵੀ ਕਿਸੇ ਨੇ ਮੰਨਣਾ ਨਹੀਂ। ਇਸ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇਹ ਨੀਅਤ ਕਰਕੇ ਅੱਜ ਤੱਕ ਜਿਹੜਾ ਆਲ ਇੰਡੀਆ ਗੁਰਦੁਆਰਾ ਐਕਟ ਨਹੀਂ ਬਣਿਆ।
ਜਿਹੜਾ ਮੇਰੇ ਸਵਾਲ ਦਾ ਇੱਕ ਮਿੰਟ ਤੁਸੀਂ ਦੂਸਰੇ ਪਾਸੇ ਲੈ ਗਏ ਹੋ, ਉਹ ਮੈਂ ਗੱਲ ਸਾਰੀ ਸਮਝਦਾ।
ਅਸੀਂ ਇੱਕ ਮਿੰਟ, ਮੈਂ ਪੂਰਾ ਕਰ ਲਾਂ, ਮੈਂ ਇੱਕ ਮਿੰਟ ਮੈਂ ਪੂਰਾ ਕਰ ਲਾਂ ਸਿਰਫ। ਅਸੀਂ ਤੁਹਾਡੇ ਰਾਹੀਂ ਸਾਰੇ ਸਿੱਖ ਜਗਤ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀ ਇਹ ਮੰਗ ਅਧੂਰੀ ਹੈ ਆਲ ਇੰਡੀਆ ਗੁਰਦੁਆਰਾ ਐਕਟ ਦੀ, shromni akali dal taksali ਇਹਦੇ ਵਾਸਤੇ ਪੂਰਾ ਯਤਨ ਕਰੇਗਾ ਓਨਾ ਚਿਰ ਜਿੰਨਾ ਚਿਰ ਇਹ ਆਲ ਇੰਡੀਆ ਗੁਰਦੁਆਰਾ ਐਕਟ ਨਹੀਂ ਬਣ ਜਾਂਦਾ। ਹੁਣ ਤੁਸੀਂ ਕਰੋ।
ਮੈਂ ਸਵਾਲ ਜਿਹੜਾ ਕੀਤਾ।